Pushpa Gujral Science City Kapurthala ਵੱਲੋਂ ਭਾਰਤੀ ਕੈਨਲ ਕਲੱਬ ਦੀ ਰਹਿਨੁਮਾਈ ਹੇਠ ਪਾਲਤੂ ਜਾਨਵਰਾਂ ਅਤੇ ਇਹਨਾਂ ਦੇ ਵਿਕਾਸ ਦੀ ਵਿਗਿਆਨ ਬਾਰੇ ਜਾਗਰੂਕਤਾ ਪੈਦਾ ਕਰਨ ਦੇ ਆਸ਼ੇ ਨਾਲ 13ਵਾਂ ਅਤੇ 14ਵਾਂ All Breed Open Dog Show ਕਰਵਾਇਆ ਗਿਆ। ਇਸ Dog show ਦੇ ਮਾਧਿਅਮ ਨਾਲ ਸਾਡੇ ਆਲੇ ਦੁਆਲੇ ਪਾਈਆਂ ਜਾਂਦੀਆਂ ਕੁੱਤਿਆਂ ਦੀਆਂ ਨਸਲਾਂ ਆਸਾਨ ਤਰੀਕੇ ਨਾਲ ਸਮਝੀਆਂ ਜਾ ਸਕਦਾ ਹੈ। ਇਸ ਮੌਕੇ 40 ਪ੍ਰਜਾਤੀਆਂ ਅਤੇ 300 ਦੇ ਲਗਭਗ ਕੁੱਤਿਆਂ German Shepherd, Labrador, Rottweiler, Doberman, American Bulldog, Boxer, Rottweiler, Great Dane ਆਦਿ ਨੇ ਹਿੱਸਾ ਲਿਆ। ਇਸ ਮੌਕੇ ਯੂਕਰੇਨ ਤੋਂ ਸ਼੍ਰੀਮਤੀ ਉਲਗਾ ਕੇ ਹਿਮਲਾਵਿਸਕਿਆ, ਕੋਲਕਾਤਾ ਤੋਂ ਸ੍ਰੀ ਪ੍ਰਦੀਪ ਘੋਸ਼ ਅਤੇ ਕੋਟਕਪੂਰਾ ਤੋਂ ਡਾਕਟਰ ਅੰਕਿਤ ਛਿੱਬਰ ਦੀ ਟੀਮ ਨੇ ਕੁੱਤਿਆਂ ਦੇ ਹੋਏ ਮੁਕਾਬਲਿਆਂ ਦੀ ਜੱਜਮੈਂਟ ਕੀਤੀ।
ਆਪਣੇ ਪ੍ਰੈਜ਼ੀਡੈਂਟ ਸਾਹਿਬ ਸੁਨੀਲ ਜੱਸਲ ਜੀ ਤੇ Dog show ਤੇ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਐਂਟਰ ਹੋਏ ਆ, ਉੱਥੇ ਪਤਾ ਲੱਗਦਾ ਕਿ Dog show ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਵਧੀਆ ਪਲੇਸ ਹੈ, ਅੱਗੇ ਨਾਲੋਂ ਕਾਫੀ ਬਿਹਤਰ ਬਣ ਗਿਆ ਹੈ।
ਅੱਗੇ ਨਾਲੋਂ ਬਿਹਤਰ ਹੈ।
ਜੋ ਲਾਸਟ ਈਅਰ ਜਾਂ ਉਸ ਤੋਂ ਪਿੱਛੇ ਸ਼ਾਇਦ ਕੋਵਿਡ ਕਰਕੇ ਇੰਨਾ ਵਧੀਆ Dog show ਨਹੀਂ ਸੀ ਜਿੰਨਾ ਇਸ ਵਾਰ ਵਧੀਆ ਆ। ਕਾਫੀ ਜ਼ਿਆਦਾ ਪੈਟਸ ਆਏ ਹੋਏ ਤੇ ਇਸ ਵਾਰ ਸਪੈਸ਼ਲਟੀ ਵੀ ਇਹਨਾਂ ਨੇ ਰੱਖਿਆ ਹੋਇਆ ਤੇ ਕਾਫੀ ਵਧੀਆ Dog show ਹੈ।
ਸਪੈਸ਼ਲਿਟੀ ਵੀ ਆ ਕੀ ਕਹਿਣਾ ਚਾਹੋਗੇ? ਕਿ ਅੱਗੇ ਨਾਲੋਂ ਬਿਹਤਰ ਹੈ, Dog show ਵਧੀਆ ਹੈ। ਅੱਗੇ ਦੋ ਰਿੰਗ ਹੁੰਦੇ, ਹੁਣ ਤਿੰਨ ਹੋ ਗਏ ਆ ਤੇ ਅੱਗੇ ਤੋਂ ਅੱਗੇ ਤਰੱਕੀ ਕਰਨਗੇ, ਵਧੀਆ ਹੈ ਸਾਰਾ ਕੁਛ।
ਮੈਂ ਤਾਂ ਜੀ ਕੀ ਕਹਿਣਾ, Dog show ਬਹੁਤ ਵਧੀਆ ਹੋ ਰਿਹਾ ਵਾ ਤੇ ਜ਼ਰੂਰ ਕਰਵਾਉਣਾ ਚਾਹੀਦਾ Dog show. ਹਰੇਕ ਸ਼ਹਿਰ ਦੇ ਵਿੱਚ Dog show ਹੋਣਾ ਚਾਹੀਦਾ ਆ ਤਾਂ ਕਿ ਹਰੇਕ ਨੂੰ ਪਤਾ ਚੱਲ ਸਕੇ ਵੀ ਡੌਗਸ ਦੇ ਬਾਰੇ ਨੌਲੇਜ ਮਿਲ ਸਕੇ, ਸ਼ੌਂਕ ਵਧੇਗਾ ਸਾਰਿਆਂ ਦਾ, ਸਾਰਿਆਂ ਨੂੰ ਉਤਸ਼ਾਹ ਮਿਲਦਾ ਇੰਨਾ ਵਧੀਆ Dog show ਦੇਖ ਕੇ।
ਸ਼ੌਂਕ ਵਧੇਗਾ।
ਬਹੁਤ ਵਧੀਆ ਹੈ। ਮੈਂ ਲੁਧਿਆਣੇ ਤੋਂ ਹਾਂ।
ਲੁਧਿਆਣਾ।
ਹਾਂਜੀ।
ਇਹ ਤੁਸੀਂ ਲੈ ਕੇ ਆਏ ਜਾਂ ਸੰਸਥਾ ਦੇ ਮੈਂਬਰ ਹੋ?
ਨਹੀਂ ਜੀ, ਅਸੀਂ ਪ੍ਰੈਜ਼ੀਡੈਂਟ ਹਾਂ ਲੁਧਿਆਣਾ।
ਇਹ ਪ੍ਰੈਜ਼ੀਡੈਂਟ ਨੇ ਲੁਧਿਆਣੇ ਦੇ ਕਨਾਈਨ ਵੈਲਫੇਅਰ ਕਲੱਬ ਦੇ।
ਹਾਂਜੀ।
ਕਿਹੜੀ ਸੰਸਥਾ?
Canine Welfare Club.
Come here to me. Yeah, it's a big problem, which I hope will be finished for both of countries and even not two countries, both of Europe, because all countries involved in this. I have just now in my city, in my house, my friend from Russia, because she's stuck, she can't leave India because of war in our country. So I hopefully it will finish as soon as possible and everything will be fine.
Have you relations with the Russian people now?
For me, nothing will change. It's not mistake.
Our next class, short hair German Shepherd male, 3 to 6 class, 3 to 6 months, short hair German Shepherd male,
It's not mistake of people. It's mistake of a politic. What is the
Last days, the Ukraine people help the Russian army, like
short hair German Shepherd male, 3 to 6 months.
Yes.
cup of tea and
Yes, we are countries which we lived before always together. So of course we still have this close relationship between us.
ਤੋਂ ਆਏ ਅਸੀਂ ਲੋਕਲ ਹੀ ਆ। ਅਸੀਂ ਡੌਗ ਲੈਣ ਨਹੀਂ, ਬੱਚਿਆਂ ਨੂੰ ਡੌਗ ਸ਼ੋਅ ਦਿਖਾਉਣ ਆਏ ਆ, ਪਰ ਸਾਨੂੰ ਬਹੁਤ ਅੱਛਾ ਲੱਗਾ ਇੱਥੇ ਆ ਕੇ। ਅਲੱਗ-ਅਲੱਗ ਵੈਰਾਈਟੀਜ਼ ਹੈਗੀਆਂ ਡੌਗ ਦੀਆਂ। ਸਾਡੀ ਵੀ ਥੋੜੀ ਨੌਲੇਜ ਵੱਧਦੀ ਕਿਹੜਾ ਡੌਗ ਕਿਹੜੀ ਬਰੀਡ ਦਾ ਹੈਗਾ। ਸਾਡੇ ਬੱਚੇ ਬਹੁਤ ਇੰਜੋਏ ਕੀਤਾ।
ਕੀ ਖਾਸ ਕਿਹੜੇ ਇੱਥੇ ਤੁਹਾਨੂੰ ਡੌਗ ਲੱਗੇ?
ਖਾਸ ਐਕਚੁਅਲੀ ਇੱਥੇ ਪਮੇਰੀਅਨ ਪਗ ਇਹ ਜ਼ਿਆਦਾ ਬੈਸਟ ਹੈ ਕਿਉਂਕਿ ਇਹ ਫਰੈਂਡਲੀ ਹੁੰਦੇ ਨੇ, ਕਿਉਂਕਿ ਜਿਹੜੇ ਜਰਮਨ ਸ਼ੈਫਰਡ ਨੇ, ਬੁੱਲੀ ਨੇ, ਇਹ ਥੋੜੇ ਹਾਰਮਫੁਲ ਹੁੰਦੇ ਨੇ ਬੱਚਿਆਂ ਲਈ। ਇਸ ਲਈ ਸਾਡੇ ਲਈ ਬੈਸਟ ਇਹੀ ਨੇ ਤੇ ਅਸੀਂ ਖਰੀਦਣ ਤਾਂ ਨਹੀਂ ਆਏ, ਪਰ ਅਸੀਂ ਦੇਖਣ ਆਏ ਹਾਂ।
ਮੈਡਮ, ਅੱਜ Dog show ਇੱਥੇ ਕਰਾਇਆ ਜਾ ਰਿਹਾ ਹੈ ਸਾਇੰਸ ਸਿਟੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅਸੀਂ dog show science communication ਦਾ ਪਾਰਟ ਬਣਾਇਆ ਹੈ because dogs ਆਪਣੇ ਆਪ 'ਚ ਇੱਕ ਬਹੁਤ ਇੰਪੋਰਟੈਂਟ ਸਾਡੇ ਈਕੋਸਿਸਟਮ ਦਾ ਹਿੱਸਾ ਹੈ, ਜਿਹੜੇ ਕਿ ਬੜੇ ਈਜ਼ੀਲੀ ਅਸੀਂ ਡੌਗਸ ਦੇ ਥਰੂ ਲੋਕਾਂ ਨੂੰ ਬਾਇਓਡਾਇਵਰਸਿਟੀ ਦੇ ਬਾਰੇ 'ਚ ਦੱਸ ਸਕਦੇ ਹਾਂ, ਡੋਮੈਸਟੀਕੇਟਿਡ ਬਾਇਓਡਾਇਵਰਸਿਟੀ ਦੇ ਬਾਰੇ 'ਚ।
ਠੀਕ। ਮੈਡਮ, ਪੰਜਾਬ ਜਾਂ ਪੰਜਾਬ ਤੋਂ ਇਲਾਵਾ ਵੀ ਜਿਹੜੇ ਇੱਥੇ Dog show ਲਈ ਹਿੱਸਾ ਲੈਣ ਲੋਕ ਆਏ ਹੋਏ, ਕਿੰਨੇ ਕੁ?
ਜੀ, ਮੈਨੂੰ ਦੱਸਿਆ ਗਿਆ ਹੈ ਕਿ ਇਸ ਡੌਗ ਸ਼ੋ 'ਚ ਤਕਰੀਬਨ 200 ਦੇ ਕਰੀਬ ਡੌਗਸ ਨੇ ਪਾਰਟਿਸਿਪੇਟ ਕੀਤਾ ਹੈ ਔਰ ਅਬਾਊਟ 35 ਬਰੀਡਸ ਅੱਜ ਇੱਥੇ ਰਿਪਰੈਜ਼ੈਂਟ ਹੋ ਰਹੀਆਂ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਔਰ ਇਹਨਾਂ ਬਰੀਡਸ ਦੀ ਮੇਨ ਇੱਕ ਇੱਕ ਸਪੀਸ਼ੀਜ਼ ਹੈ ਜਿਹਦੀ ਕਿ ਇੰਨੀਆਂ ਬਰੀਡਸ ਅਸੀਂ ਦੇਖ ਸਕਦੇ ਹਾਂ ਔਰ ਇਹਦੇ ਨਾਲ ਬੜੇ ਆਸਾਨੀ ਨਾਲ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਕਿੰਨੀ ਪਪੂਲੈਰਿਟੀ ਹੈ ਇਸ ਬਰੀਡ। ਔਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਵੇਲੇ ਤਕਰੀਬਨ 7-8 ਸਟੇਟਸ ਤੋਂ ਡੌਗਸ ਇੱਥੇ ਆਏ ਹੈ ਔਰ ਇਹ ਸਾਡਾ ਇੱਕ ਬੜਾ ਪਪੂਲਰ ਸ਼ੋਅ ਬਣ ਗਿਆ ਹੈ। ਅਸੀਂ 2015 ਤੋਂ ਇਹ ਸ਼ੋਅ ਕਰਵਾ ਰਹੇ ਹਾਂ ਔਰ ਐਕਸੈਪਟ ਕਿ ਜੀ ਜਦ ਪਿੱਛੇ ਕਰੋਨਾ ਸੀ ਤਾਂ ਅਸੀਂ ਨਹੀਂ ਕਰਵਾ ਸਕੇ ਸੀਗੇ ਇੱਕ ਸਾਲ, ਅਦਰਵਾਈਜ਼ ਅਸੀਂ ਹਰ ਸਾਲ ਇਹ ਸ਼ੋਅ।
ਕੋਈ ਐਕਟ ਕੋਈ ਯੋਜਨਾ ਹੈਗੀ ਕਿ ਅੰਤਰਰਾਸ਼ਟਰੀ ਇਹਨੂੰ ਲੈ ਕੇ ਵੱਡੇ ਪੱਧਰ ਤੇ ਜਾਇਆ ਜਾਵੇ, ਸਟੇਟ ਤੋਂ ਉੱਪਰ ਜਾਇਆ ਜਾਵੇ?
ਅਸੀਂ ਇਹ ਵੈਸੇ ਹੀ ਨੈਸ਼ਨਲ ਲੈਵਲ ਤੇ ਕਰਵਾਉਂਦੇ ਹਾਂ ਕਿਉਂਕਿ ਇਹਦੀ ਜਿਹੜਾ ਆਲ ਇੰਡੀਆ ਕੈਨਲ ਕਲੱਬ ਹੈ, ਉਹਦੀ ਹੈਲਪ ਨਾਲ ਕਰਵਾਇਆ ਜਾਂਦਾ ਹੈ।
ਇੰਟਰਨੈਸ਼ਨਲ ਦੀ ਮੈਂ ਗੱਲ ਕੀਤੀ ਵੀ ਇੰਟਰਨੈਸ਼ਨਲ ਵੀ ਪੱਧਰ ਤੇ ਜਾ ਸਕਦੇ ਵੀ?
ਫਿਲਹਾਲ ਤਾਂ ਅਸੀਂ ਨੈਸ਼ਨਲ ਲੈਵਲ ਤੇ ਇਹਨੂੰ ਹੋਰ ਜ਼ਿਆਦਾ ਪਪੂਲਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਡੈਫੀਨਿਟਲੀ ਅਸੀਂ ਇੰਟਰਨੈਸ਼ਨਲ 'ਤੇ ਵੀ ਲੈ ਕੇ ਜਾਵਾਂਗੇ ਇਹਨੂੰ। ਇਨਫੈਕਟ ਕਈ ਬਰੀਡਸ ਜਿਹੜੀਆਂ ਹੈ, ਉਹ ਸਾਰੀਆਂ ਇੰਡੀਅਨ ਬਰੀਡਸ ਨਹੀਂ ਹੈ, ਫੋਰਨ ਬਰੀਡਸ ਵੀ ਆਈਆਂ ਹੋਈਆਂ ਹੈ, ਬਟ they are individual ਲੋਕਾਂ ਦੇ, ਉਹਨਾਂ ਦੇ ਆਪਣੇ ਪਰਸਨਲ ਡੌਗ।
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਅੱਛਾ।
ਕੀ ਕੀ ਦੇਖਣ ਨੂੰ ਤੇ ਤੁਹਾਨੂੰ ਮਿਲਿਆ ਦੇਖਣ ਨੂੰ?
ਮੈਂ ਹਲੇ ਆਈ ਹਾਂ, ਹਲੇ ਜਿੰਨਾ ਕੁ ਮੈਂ ਦੇਖਿਆ ਉਹ ਬਹੁਤ ਹੀ ਅੱਛਾ ਲੱਗ ਰਿਹਾ।
ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ।
ਪਹਿਲਾਂ ਵੀ ਕਦੇ ਆਏ ਸਾਇੰਸ ਸਿਟੀ?
ਇਹ ਫਸਟ ਟਾਈਮ ਹੈ।
ਤੇ ਕਿਹੋ ਜਿਹਾ ਤੁਹਾਨੂੰ ਮਾਹੌਲ ਲੱਗਾ ਇੱਥੇ ਦਾ?
ਮਾਹੌਲ ਬਹੁਤ ਵਧੀਆ, ਬਹੁਤ ਗੁੱਡ ਹੈ।
ਤੁਸੀਂ ਆਪਣਾ ਵੀ ਡੌਗ ਲੈ ਕੇ ਆਏ ਹੋ?
ਨਹੀਂ, ਮੈਂ ਆਪਣਾ ਲੈ ਕੇ ਜਾਣਾ ਆ।
ਕੀ ਪਸੰਦ ਹੈ ਤੁਹਾਡੀ?
ਦੇਖਾਂਗੇ ਹੁਣ ਕਿਹੜੀ ਕਿਹੜੀ ਹੈਗੀ ਹੈ।
ਪਸੰਦ ਹੈ ਇਸ ਟਾਈਮ ਤਾਂ ਸਾਨੂੰ ਤਾਂ ਦੇਖ ਰਹੇ ਹਾਂ ਕਿ ਜਿਹੜਾ ਕੋਈ ਜ਼ਿਆਦਾ ਵਧੀਆ ਲੱਗੇਗਾ, ਉਹਦੇ ਵਿੱਚ ਕੁਝ ਚੂਜ਼ ਕਰਾਂਗੇ। ਜ਼ਿਆਦਾਤਰ ਦੇਖ ਰਹੇ ਹਾਂ ਕਿ ਜੇ ਵਧੀਆ ਮਿਲ ਜਾਵੇ ਤਾਂ ਬੈਸਟ ਹੈ।
ਚਲੋ ਇਹ
ਬੇਟਾ ਆਏਗਾ ਮੇਰਾ, ਉਹ ਦੇਖੇਗਾ ਆ ਕੇ ਕਿਹੜਾ ਹੈ ਅੱਛਾ, ਉਹੀ ਲਏਗਾ।
ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਜਿਹੜੇ ਕਿ ਡੌਗਸ ਇੱਥੇ ਲੈ ਕੇ ਆਏ ਹੋਏ ਲੋਕ, ਤੁਸੀਂ ਕਿਸ ਤਰ੍ਹਾਂ ਦਾ
ਬਹੁਤ ਵਧੀਆ, ਬਹੁਤ ਵਧੀਆ। ਬਹੁਤ ਵਧੀਆ ਅਰੇਂਜ ਇਹਨਾਂ ਨੇ ਕੀਤਾ ਹੈ ਸਾਰਾ। ਬਹੁਤ ਅੱਛਾ ਕੀਤਾ ਹੋਇਆ ਸਾਰਾ। ਡੌਗ ਤੇ ਬਹੁਤ ਵਧੀਆ ਆ, ਓਨਰ ਵੀ ਉਹਨਾਂ ਦੇ ਬਹੁਤ ਅੱਛੇ ਆ, ਬਹੁਤ ਅੱਛਾ ਗਾਈਡ ਕਰਕੇ ਸਮਝਾ ਪਾ ਰਹੇ ਆ।
ਪਹਿਲਾਂ ਤਾਂ ਸਰ ਤੁਹਾਨੂੰ ਥੋੜਾ ਜਿਹਾ ਇਸ ਤੇ ਕਿ ਕਰੈਕਟ ਕਰੋ ਕਿ ਸਾਡਾ ਸਿਰਫ ਇੱਕ ਸਾਲ ਹੀ ਸ਼ੋਅ ਨਹੀਂ ਹੋਇਆ 2021 ਦੇ ਵਿੱਚ, 2020 ਦੇ ਵੀ ਸ਼ੋਅ ਕੀਤਾ ਤੇ ਹੁਣ ਅਸੀਂ 2022 ਦੇ ਵੀ ਸ਼ੋਅ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਸਾਡੇ ਇਸ ਸ਼ੋਅ ਦੇ ਵਿੱਚ ਅਸੀਂ ਜਰਮਨ ਸ਼ੈਪਰਡ ਦਾ ਸੈਕੰਡ ਸ਼ੋਅ ਜਰਮਨ ਸਪੈਸ਼ਲਿਟੀ ਵੀ ਕਰ ਰਹੇ ਹਾਂ ਜੀ। ਤੇ ਸਾਡੇ ਕੋਲ ਜਿਹੜੇ ਜੱਜ ਆਏ ਆ, ਉਹ KCI ਦੇ ਬੜੇ ਹੀ ਸੀਨੀਅਰ ਮੈਂਬਰ ਹੈ ਸ਼੍ਰੀ ਪ੍ਰਦੀਪ ਘੋਸ਼ ਜੀ, ਤੇ ਉਹਨਾਂ ਦੀ ਇਹ ਸੁਪਰਵਿਜ਼ਨ 'ਚ ਹੀ, ਉਹਨਾਂ ਦੀ ਜਜਮੈਂਟ ਦੇ ਅੰਡਰ ਹੀ ਇਹ ਸਾਡਾ ਹੈਗਾ ਜਰਮਨ ਸ਼ੈਪਰਡ ਸਪੈਸ਼ਲਿਟੀ ਸ਼ੋਅ ਹੋ ਰਿਹਾ ਹੈਗਾ। ਤੇ ਸਾਨੂੰ ਬਹੁਤ ਜ਼ਿਆਦਾ ਰਿਸਪੌਂਸ ਇਸ ਵਾਰ ਮਿਲਿਆ। ਸਾਡੇ ਕੋਲ ਨੀਅਰ ਅਬਾਊਟ ਇੱਕ 200 ਦੇ ਕਰੀਬ ਐਂਟਰੀਜ਼ ਹੈਗੀਆਂ ਤੇ ਅੱਜ ਸ਼ੋਅ ਬਹੁਤ ਵਧੀਆ ਜਾ ਰਿਹਾ। ਉੱਪਰੋਂ ਮੌਸਮ ਵੀ ਬਹੁਤ ਵਧੀਆ ਹੈਗਾ ਤੇ ਸਾਡਾ ਜਿਹੜਾ ਸ਼ੋਅ ਹੈ ਬੜਾ ਹੀ ਸਮੂਥ ਚੱਲ ਰਿਹਾ ਸਰ।
ਡਾਕਟਰ ਸਾਹਿਬ, ਇਹ ਐਡਾ ਵੱਡਾ ਸ਼ੋਅ ਆਰਗੇਨਾਈਜ਼ ਕਰਨਾ?
ਇਹ ਸੈਲਫ ਫਾਈਨੈਂਸ ਪ੍ਰੋਗਰਾਮ ਹੈਗਾ ਸਾਇੰਸ ਸਿਟੀ ਦਾ, ਜਿਹਦੇ ਵਿੱਚ ਅਸੀਂ ਲੋਕਾਂ ਨੂੰ, ਜਿਹੜੇ ਵੀ ਆਮ ਪਬਲਿਕ ਦੇ ਲੋਕ ਹੈਗੇ, ਉਹਨਾਂ ਨੂੰ ਅਸੀਂ ਆਪਣੇ ਨਾਲ ਜੋੜਨਾ ਹੁੰਦਾ ਹੈਗਾ। ਉਹਦੇ ਅੰਡਰ ਅਸੀਂ ਇੱਕ ਡੌਗ ਸ਼ੋਅ ਕਰਾਉਂਦੇ ਆ, ਇੱਕ ਫੂਡ ਫੈਸਟੀਵਲ ਕਰਾਉਂਦੇ ਆ ਤੇ ਫਲਾਵਰ ਸ਼ੋਅ ਕਰਾਉਂਦੇ ਹੈਗੇ। ਇਹ ਤਿੰਨ ਐਕਟੀਵਿਟੀਜ਼ ਜਨਰਲ ਪਾਪੂਲੇਸ਼ਨ ਦੀ ਹੈ ਔਰ ਸੈਲਫ ਫਾਈਨੈਂਸਡ ਹੈ। ਇਹ ਤੋਂ ਅਸੀਂ ਨੋ ਡਾਊਟ ਸਾਨੂੰ ਥੋੜਾ ਜਿਹਾ ਇਹਦੇ ਵਿੱਚ ਪ੍ਰੋਬਲਮਸ ਆਉਂਦੀਆਂ ਕਿ ਅਸੀਂ ਪੈਸੇ ਲੋਕਾਂ ਤੋਂ ਇਕੱਠੇ ਕਰਨੇ ਆ, ਸਪਾਂਸਰਸ ਲੈਣੇ ਆ ਤੇ ਉਸ ਤੋਂ ਬਾਅਦ ਹੀ ਸ਼ੋਅ ਕਰਾਉਣਾ ਹੈ। ਬਟ ਸਾਡੀ ਐਕਟੀਵਿਟੀ ਹਰ ਸਾਲ, ਸਾਡੇ ਲੋਕ ਇੰਨੇ ਸਾਡੇ ਨਾਲ ਲੈ ਕੇ ਜੁੜ ਚੁੱਕੇ ਆ ਹੁਣ ਕਿ ਉਹ ਹਰ ਸਾਲ ਰੈਪੀਟੀਸ਼ਨ ਹੋ ਕੇ ਬਾਰ-ਬਾਰ ਆਉਂਦੇ ਆ, ਬਾਰ-ਬਾਰ ਸਾਨੂੰ ਉਹਨਾਂ ਦੀ ਸਪੋਰਟ ਕਰਦੇ ਆ ਸਾਨੂੰ, ਤੇ ਸਾਡਾ ਸ਼ੋਅ ਬਹੁਤ ਹੀ ਸਕਸੈਸਫੁਲ ਉਹਨਾਂ ਦੇ ਥਰੂ ਚੱਲਦਾ ਹੈ।
ਜੀ ਡਾਕਟਰ ਸਾਹਿਬ, ਕੀ
ਸਾਇੰਸ ਸਿਟੀ ਦਾ ਆਬਜੈਕਟਿਵ ਇਹ ਹੈਗਾ ਕਿ ਬਾਇਓਡਾਇਵਰਸਿਟੀ, ਡੋਮੈਸਟੀਕੇਟਿਡ ਐਨੀਮਲਸ ਬਾਇਓਡਾਇਵਰਸਿਟੀ। ਹੁਣ ਜੇ ਮੈਂ ਤੁਹਾਨੂੰ ਥੋੜੀ ਜੀ ਬਾਇਓਡਾਇਵਰਸਿਟੀ ਦੇ ਬਾਰੇ ਗੱਲ ਦੱਸਾਂ ਤਾਂ ਐਨੀਮਲ ਤੇ ਪਲਾਂਟ ਜਿਹੜੇ ਹੈਗੇ ਸਪੀਸੀਜ਼ ਜਿਹੜੇ, ਕਿਉਂਕਿ ਪਲਾਂਟਸ ਵੀ ਲਿਵਿੰਗ ਹੁੰਦੇ ਆ ਤੇ ਐਨੀਮਲਸ ਤੇ ਪਲਾਂਟ ਸਪੀਸੀਜ਼ ਨੀਅਰ ਅਬਾਊਟ 7 ਤੋਂ 8 ਮਿਲੀਅਨ ਸਪੀਸੀਜ਼ ਹੈਗੇ ਸਰ। ਤੇ 7 ਤੋਂ 8 ਮਿਲੀਅਨ ਸਪੀਸੀਜ਼ ਪਲਾਂਟਸ ਤੇ ਐਨੀਮਲ ਦੇ ਵਿੱਚੋਂ ਤੁਸੀਂ ਇਹ ਦੇਖੋ ਡੋਮੈਸਟੀਕੇਟਿਡ ਐਨੀਮਲ ਬਾਇਓਡਾਇਵਰਸਿਟੀ, ਜਿਹਦੇ ਵਿੱਚ ਜਿਹਦਾ ਮਤਲਬ ਹੈ ਜਿਹੜੇ ਅਸੀਂ ਘਰਾਂ 'ਚ ਪੈਟਸ ਯੂਜ਼ ਕਰਦੇ ਹਾਂ, ਉਹ 'ਚ ਚਾਹੇ ਕੈਟ ਵੀ ਹੁੰਦੀ ਹੈ, ਡੌਗ ਵੀ ਹੁੰਦੇ ਆ, ਕਈ ਥਾਂ ਤੇ ਬਾਹਰਲੀ ਕੰਟਰੀਆਂ ਸਨੇਕ ਵੀ ਰੱਖੇ ਜਾਂਦੇ ਆ, ਰੈਬਿਟ ਵੀ ਰੱਖੇ ਜਾਂਦੇ ਆ। ਤੁਸੀਂ ਇਹ ਦੇਖੋ, ਇਹ ਸਾਰਿਆਂ ਦੀ ਅਸੀਂ ਡੋਮੈਸਟੀਕੇਟਿਡ ਪੈਟਸ ਦੇ ਵਿੱਚੋਂ ਅਸੀਂ ਸਿਰਫ ਇੱਕ ਐਕਟੀਵਿਟੀ ਕਰਾ ਰਹੇ ਹਾਂ, ਡੌਗ ਸ਼ੋ। ਤੇ ਡੌਗਸ ਦੇ ਬਾਰੇ, ਡੌਗਸ ਦੀ ਬਰੀਡਸ ਨੂੰ ਅਸੀਂ ਦੱਸਦੇ ਹਾਂ, ਉਹਨਾਂ ਦੇ ਬਾਰੇ ਅਸੀਂ ਸਾਰਾ ਉਹਨਾਂ ਦੀ ਸਾਡੀ ਐਗਜ਼ੀਬਿਸ਼ਨ ਲੱਗੀ ਹੈ ਬਹੁਤ ਬੜੀ ਤੇ ਲੋਕੀ ਬੜਾ ਇੰਜੋਏ ਕਰ ਰਹੇ ਆ। ਬਾਕੀ ਲੋਕਾਂ ਨੂੰ ਅਵੇਅਰ ਕਰੀਦਾ ਤੇ ਇਹ ਸਾਡਾ ਮੇਨ ਮੋਟਿਵ ਹੈਗਾ ਡੌਗਸ ਬਾਇਓਡਾਇਵਰਸਿਟੀ।
ਡਾਕਟਰ ਸਾਹਿਬ, ਕਿਹੜੀ ਕਿਹੜੀ?
ਸਰ, ਨੀਅਰ ਅਬਾਊਟ ਸਾਡੇ ਕੋਲ ਐਟ ਪ੍ਰੈਜ਼ੈਂਟ 80,000 ਰੁਪਏ ਦੇ ਕਰੀਬ ਇੱਕ ਕੈਸ਼ ਪ੍ਰਾਈਜ਼ਿਸ ਹੈ ਤੇ 70 ਤੋਂ 80,000 ਰੁਪਏ ਦੀਆਂ ਟਰੋਫੀਜ਼ ਹੈਗੀਆਂ ਸਰ, ਜਿਹੜੀਆਂ ਅਸੀਂ ਅੱਜ ਲੋਕਾਂ ਨੂੰ, ਵਿਨਰਸ ਨੂੰ ਡਿਸਟ੍ਰੀਬਿਊਟ ਕਰਾਂਗੇ।
Thank you.
Thank you.
Kapurthala ਤੋਂ ਕਮਲਜੀਤ ਦੀ ਰਿਪੋਰਟ।